ਹੁਣ ਇਲਜ਼ਾਮ ਤੇ ਇਲਜ਼ਾਮ ਹੋ ਕਰਦਿਆਂ ਕੋ ਮੈਂ ਹੈਰਾਨ ਐ ਇਨਾਂ ਬੰਦਿਆਂ ਤੋਂ ਮਤਲਬ ਉਹ ਕਹਿੰਦਾ ਖੇਤਰੀ ਪਾਰਟੀ ਐ ਸੁਖਵੀਰ ਬਾਦਲ ਜੀ ਕਹਿੰਦੇ ਐ ਕਿ ਜਦੋਂ ਮੈਂ ਜਿੱਧਰ ਵੀ ਜਾਂਦਾ ਸਾਰਾ ਕੁਝ ਬਾਲਤ ਸਾਹਿਬ ਨੇ ਕਰਵਾਇਆ ਹੋਇਆ ਜਿੱਧਰ ਵੀ ਮੈਂ ਦੇਖਦਾ ਮੰਡੀਆਂ ਬਾਲਤ ਸਾਹਿਬ ਨੇ ਬਣਾਤੀਆਂ ਆ ਜਿਹੜੀਆਂ ਸੜਕਾਂ ਐ ਬਾਲ ਸਾਹਿਬ ਵੱਡੇ ਬਾਲ ਸਾਹਿਬ ਦੀ ਸੋਚ ਐ ਮਰੇਕਾ ਵਾਲੇ ਕੰਮ ਕਰ ਜਿੰਦੇ ਵੱਡੇ ਬਾਲ ਸਾਹਿਬ ਦੀ ਸੋਚ ਐ ਆ ਜਿਹੜੀਆਂ ਫਾਸਲਾਂ ਖੜੀਆਂ ਨੇ ਚੋ ਨਾ ਸਭ ਬਾਲ ਸਾਹਿਬ ਦੀ ਸੋਚ ਐ ਮੈਂ ਕਿਹਾ ਜਦੋਂ ਬਰਗਾੜੀ ਵਿੱਚ ਦੀ ਲੰਘਦਾ ਉਹ ਤਾਂ ਨੀਂਦ ਆ ਜਾਂਦੀ ਐ ਜਦੋਂ ਕੋਟ ਕਪੂਰੇ ਵਿੱਚ ਦੀ ਲੰਘਦਾ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਤੇ ਪਾਣੀ ਪਿਆ ਬਾਛੜਾ ਮਾਰੀ ਸੀ ਗੋਲੀਆਂ ਚਲਾਈਆਂ ਸੀ ਉਦੋਂ ਬਾਈਬਲ ਕਲਾਂ ਵਿੱਚ ਦੀ ਲੰਘਦਾ ਉਹ ਅੱਖਾਂ ਮੀਜਦੇ ਉਹ ਵੀ ਬਾਲ ਸਾਹਿਬ ਨਹੀਂ ਕਰਾਇਆ ਸੀ ਕੰਮ ਵੀਰੋ ਕੰਮਾਂ 'ਚ ਟਾਈਮ ਲੱਗ ਜਾਂਦਾ ਕਾਨੂੰਨੀ ਕੰਮਾਂ 'ਚ ਤਾਂ ਬੜਾ ਟਾਈਮ ਲੱਗ ਜਾਂਦਾ ਮੈਂ ਤੁਹਾਨੂੰ ਕਹਿੰਦਾ ਰਿਹਾ ਕਿ ਪੱਕੇ ਪੈਰੀਂ ਕਰਦੇ ਆਂ ਕੰਮ ਅਸੀਂ ਲੱਗ ਗਿਆ ਟਾਈਮ ਥੋੜਾ ਜਿਹਾ ਸਾਨੂੰ ਪਰ ਜਿਹੜੇ ਕਹਿੰਦੇ ਸੀ ਨਾ ਮੁੱਛਾ ਮਰੋੜਦੇ ਸੀ ਵੀ ਸ਼ਾਇਦ ਕੁਝ ਨਹੀਂ ਹੋਣਾ ਸਾਡੇ ਕੋਲ ਕਾਗਜ਼ੀ ਇਹ ਜਿਹੇ ਨੇ ਇਹ ਜੇ ਕਾਗਜ਼ ਲੱਭੇ ਫਿਰ ਪ੍ਰਮਾਤਮਾ ਵੀ ਤਾਂ ਹੈਗਾ ਨਾ ਉਹ ਵੀ ਤਾਂ ਹੈਗਾ ਉਹ ਆਪ ਥੋੜੀ ਆਉਂਦਾ ਹੈ ਉਹ ਕਿਸੇ ਨਾ ਕਿਸੇ ਬੰਦੇ ਵਿੱਚ ਦੀ ਕੰਮ ਕਰਾਉਂਦਾ ਹੈ ਇਹ ਜੀ ਉਹਨੇ ਅਫਸਰਾਂ ਉਫਸਰਾਂ ਨੂੰ ਸਮੱਤ ਬਖਸ਼ੀ ਜਿਹੜੇ ਪਹਿਲਾਂ ਡਰਦੇ ਹੁੰਦੇ ਸੀ ਉਹ ਕਹਿੰਦੇ ਜੀ ਅਸੀਂ ਕਰਾਂਗੇ ਕੰਮ ਮੈਂ ਕਿਹਾ ਪੁੰਨੀ ਖੱਟ ਲੋਂਗੇ ਓਏ ਦੁਨੀਆ ਯਾਦ ਕਰੂਗੀ ਕੰਮ ਕਰ ਦੋ ਕੰਮ ਉਹਨੇ ਕੀਤਾ ਹੋਇਆ ਤੇ ਜਦੋਂ ਕਾਗਜ਼ ਤੇ ਆ ਗਏ ਜਾਏ ਉਹ ਨਾਵੇ ਹੁਣ ਉਹ ਬੈਠੇ ਨੇ ਭਈ ਜੋ ਕਰਨਗੇ ਸੋ ਭਰਨਗੇ ਕਬੀਰਾ ਤੇਰੀ ਝੋਪੜੀ ਗਲ ਕਟਿਨ ਕੇ ਪਾਸ ਜੋ karenge so bharange ਤੂੰ ਕਿਉਂ ਪਿਆਉ ਦਾਸ ਜੋ ਕਰਦੇ ਨੇ ਉਹ ਭਰਨਗੇ ਵਾਰੀ ਇਹਨਾਂ ਦੀ ਵੀ ਆਊਗੀ ਕਾਗਜ਼ ਕੋਈ ਇਹਨਾਂ ਦੀ ਆਪਣੀਆਂ ਸਰਕਾਰਾਂ ਸੀ ਉਦੋਂ ਕਾਗਜ਼ ਹੀ ਐਨੇ ਖਰਾਬ ਕਰ ਗਏ ਕਿ ਥੋੜਾ ਜਿਹਾ ਟਾਈਮ ਲੱਗਦਾ ਮੈਨੂੰ ਵੀ ਇਸ ਗੱਲ ਦਾ ਅਹਿਸਾਸ ਹੈ ਭਗਵੰਤ ਮਾਨ ਇਹ ਰਾਜ ਭਾਗ ਪ੍ਰਮਾਤਮਾ ਕਿਤੇ ਰੋਜ਼ ਦਿੰਦਾ ਪਰ ਬੁਲਬਲਾ ਜਿਹੜਾ ਹੁੰਦਾ ਨਾ ਪਾਣੀ ਦਾ ਬੁਲਬਲਾ ਉਹ ਭਾਵੇਂ ਦੋ ਪਲ ਦੀ ਜ਼ਿੰਦਗੀ ਜਿਉਂਦਾ ਪਰ ਜਿਉਂਦਾ ਸਮੁੰਦਰ ਤੋਂ ਉੱਚਾ ਹੋ ਕੇ ਆਉਂ ਉਹ ਮੈਨੂੰ ਕੋਈ ਐ ਫਿਕਰ ਨਹੀਂ ਰਾਜ ਭਾਗ ਰਊਗਾ ਜਾਂ ਵੋਟਾਂ ਵਾਸਤੇ ਮੈਨੂੰ ਆਹ ਕਰਨਾ ਪੂਓ ਕਨ ਮੈਂ ਕਹਿੰਦਾ ਲੋਕ ਇੰਨੇ ਕਨ ਨੂੰ ਯਾਦ ਕਰਦੇ ਰਹਿਣਾਂ aadmi bada salon se nahi aadmi bada khayalon se hota hai bhagat singh 23 sal di umar ch shaheed ho gaya te ajj vi 23 sal da aan wale hazar sal baad vi apni kai peediyan lang jaan giyan oh 23 sal di rahuga so is karke inna nu das do ke bhai assi tuhdiyan gallan ch hun auna nahi ਇਨਾਂ ਨੂੰ ਇਹ ਆ ਕਿ ਲੋਕਾਂ ਦੀ ਮੈਮਰੀ ਬਹੁਤ ਘੱਟ ਆ ਯਾਦਦਾਸ਼ਤ ਕਮਜ਼ੋਰ ਆ ਲੋਕ ਭੁੱਲ ਜਾਂਦੇ ਐ ਕਿਹਨ ਭੁੱਲ ਜਾਂਦੇ ਲੋਕ ਮਾਮਾ ਭੁੱਲ ਜਾਣਗੇ ਆਪਣੇ ਪੁੱਤਾਂ ਦੇ ਕੀਰਨੇ ਬੈਣ ਭੁੱਲ ਜਾਣਗੇ ਭੁੱਲ ਜਾਓਗੇ ਤੁਸੀਂ ਗੁਰੂ ਸਾਹਿਬ ਦੀ ਬੇਅਦਬੀ ਨੂੰ ਇਨਾਂ ਨੂੰ ਇਹ ਆ ਵੀ ਕੋਈ ਗੱਲ ਨਹੀਂ ਹੁਣ ਲੋਕਾਂ ਦਾ ਕੀ ਆ ਹੁਣ ਆਦਰ ਮਾਗਰ ਲੱਗ ਜਾਣਗੇ ਹੜਾਂ ਵੇਲੇ ਬਹੁਤ ਅਸੀਂ ਪੈਸੇ ਵੰਡਿਓ ਕਿਹੜੇ ਪੈਸੇ ਵੰਡੋ ਗੁਰੂ ਦੀ ਗੋਲਕ ਸੀ ਓਏ ਗੁਰੂ ਦੀ ਗੋਲਕ ਚੋਂ ਕੱਢ ਕੇ ਲਿਆ ਕੇ ਐ ਵੰਡ ਤੇ ਗੱਥੀ ਜੀ ਫੜਾਤੀ ਬਾਅਦ ਸਰਪੰਚ ਨੂੰ ਗੱਡੀ 'ਚ ਉਠਾ ਲਿਆ ਕਹਿੰਦੇ ਲਿਆ ਸਰਪੰਚ ਫੜਾ ਉਹ ਤੋਂ ਵਾਪਸ ਲੈ ਲੇ ਕਹਿੰਦੇ ਚਲ ਫੋਟੋ ਹੋ ਗਈ ਵਧੀਆ ਗੱਲ ਐ ਆਹ ਮੰਡੇ ਨੇ ਮੈਂ ਜਾਣਦਾ ਇਹਨਾਂ ਨੂੰ ਇਹਨਾਂ ਦੀਆਂ ਜੇਬਾਂ ਬੰਨਵੇਂ ਨੇ ਉੱਚ ਪੈਸੇ ਜਾ ਸਕਦੇ ਆ ਨਿਕਲਦੇ ਨਹੀਂ ਭਾਜੀ ਨਿਕਲਦੇ ਨਹੀਂ ਹੈਗੇ ਇਹ ਲੋਟਕੇ ਖਾ ਕੇ ਸਾਰੇ ਪੰਜਾਬ ਨੂੰ ਹਜੇ ਨਹੀਂ ਟੱਡ ਪਰੇ ਤਿੰਨ ਮਲੇ ਹੁਣ ਤਿੰਨ ਚੋਂ ਇੱਕਾ ਦੂਜੇ ਪਾਸੇ ਹੋ ਗਿਆ ਦੋ ਰਹਿ ਗਏ ਦੋ ਚੋਂ ਇੱਕ ਇਧਰਲੇ ਪਾਸੇ ਆਪਣੇ ਵਾਲੇ ਪਾਸੇ ਆ ਗਿਆ ਇੱਕ ਰਹਿ ਗਈ ਬੀਬਾ ਮਜੀਠਿਆਲੀ ਉਹ ਹੁਣ ਨਹੀਂ ਆਉਂਦੀ ਵਿਧਾਨ ਸਭਾ ਚ ਉਹ ਪਹਾੜ ਮੰਗੀ ਜਾਂਦੀ ਆ ਮੈਂ ਇਥੋਂ ਮੈਂ ਕਿੱਥੋਂ ਪਹਾੜ ਦੇਵਾਂ ਬਈ ਮੈਨੂੰ ਪਹਾੜ ਦਿਓ ਕਹਿੰਦੀ ਸਾਰੇ ਜਿਹੜੇ ਤੁਸੀਂ ਮੇਰੇ ਨਾਲ ਲਾਇਏ ਨੇ ਮੈਨੂੰ ਦਿਓ ਆਪਣੇ ਕੋਈ ਬਿਜਲੀ ਦੀ ਚੋਰੀ ਚ ਬੰਦਾ 5 ਦਿਨ ਵਾਸਤੇ ਜੇਲ ਚਲੇ ਜਾਵੇ ਆਪਣੇ ਪਰ ਘਰੇ ਰੋਟੀ ਨਹੀਂ ਪੱਕਦੀ ਉਹ ਹੱਸਦੇ ਫਿਰਦੇ ਨੇ ਯਾਰ ਫਰਕ ਹੀ ਨਹੀਂ ਪੈਂਦਾ ਇਹਨਾਂ ਨੂੰ ਹੌਲੀ ਹੌਲੀ ਪੈਣ ਲੱਗੂਗਾ ਇਹਨਾਂ ਨੂੰ ਇਹ ਸੀ ਨਾ ਸਾਰਾ ਕੁਝ ਸਾਡੀ ਮੁੱਠੀ 'ਚ ਐ ਨਹੀਂ ਹੁੰਦਾ ਕਾਨੂੰਨ ਵੀ ਹੁੰਦਾ ਕੋਈ ਸੇਸ਼ ਕਰਕੇ ਮਾਜੇ ਵਾਲਿਓ ਉਹ ਜਿਹੜੇ ਮਾਜੇ ਦੇ ਜਰਨੈਲ ਕਾਉਂਦੇ ਸੀ ਨਾ ਥੋੜੇ ਸਿਰ ਤੇ ਕਾਉਂਦੇ ਸੀ ਉਹ ਤੁਸੀਂ ਬਣਾਏ ਸੀ ਜਿੰਨੇ ਲੋ ਜਦੋਂ ਵੋਟਾਂ ਪਈਆਂ ਉਹ ਤਾਂ ਜਿੱਤੇ ਨਹੀਂ ਅੰਮ੍ਰਿਤਸਰ ਦੀਆਂ ਸਾਰੀਆਂ ਸੀਟਾਂ ਤਰਨਤਾਰਨ ਦੀ ਖੇਮ ਕਰਨ ਦੀ ਪੱਟੀ ਦੀ ਜੰਡਿਆਲੇ ਦੀ ਬਾਬਾ ਬਕਾਲਾ ਬਟਾਲਾ ਅਜਨਾਲਾ ਸਾਰੀਆਂ ਸੀਟਾਂ ਆਪਣੇ ਕੋਲੇ ਨੇ ਤੇ ਜਰਨੈਲ ਕਿਹੜੇ ਕਾਦੇ ਕਦੋਂ ਬਣ ਗਏ ਉਹ ਮਾਜੇ ਦੇ ਜਰਨੈਲ ਨਹੀਂ ਮਾਜੇ ਦੀ ਮੈਲ ਸੀ ਉਹ ਲਾਤੀ